ਲਓ ਜੀ ਭਾਜੀ, ਇਹ ਜਿਹੜਾ ਮੇਲਾ ਲੱਗਿਆ ਹੋਇਆ ਨਾ ਅੱਜ, ਇਹ ਮੇਲਾ ਲੱਗਿਆ ਹੋਇਆ Giro di Italia, cycle ਲੰਘਣੇ ਆ ਇੱਥੋਂ ਦੀ ਬਹੁਤ ਜ਼ਿਆਦਾ। ਉਹਨਾਂ ਤੋਂ ਪਹਿਲੋਂ ਜਾ ਰਹੀ ਹੈ ਐਡਵਰਟਾਈਜ਼ਮੈਂਟ ਵਾਲੀਆਂ ਗੱਡੀਆਂ, ਮੈਨੇਜਮੈਂਟ, ਹੋਰ ਬਹੁਤ ਕੁਛ। ਆਹ ਸਾਰਾ ਜੋ ਕੁਛ ਵੀ ਹੈ, ਤਾਮਾ ਝਾਮਾ, ਇਹ ਸਾਰਾ ਉਹਦੇ ਵਾਸਤੇ ਹੀ ਹੈ ਜੀ। ਇਹ ਸਾਰਾ ਤਾਮਾ ਝਾਮਾ ਉਹਦੇ ਵਾਸਤੇ ਹੀ ਹੈ। ਸਾਰੀਆਂ ਮੋਟਰਾਂ ਜਿਹੜੀਆਂ ਆ ਰਹੀਆਂ ਨੇ। ਇਹ ਸਭ ਐਡ ਕਰਨ ਵਾਲੀਆਂ ਕੰਪਨੀਆਂ ਨੇ, ਕਿਉਂਕਿ ਬਹੁਤ ਵੱਡੇ ਲੈਵਲ ਤੇ ਇਹਨੂੰ ਟੀਵੀ ਕਵਰ ਕਰਦਾ। ਇਹ ਇਟਲੀ ਦੇ ਵੱਡੇ ਚੈਨਲ ਨੇ ਜਿਹੜੇ, ਸਾਰੇ ਇਹਨੂੰ ਕਵਰ ਕਰਦੇ ਆ। ਔਰ ਇਹਨਾਂ ਨੂੰ ਬਹਾਨਾ ਚਾਹੀਦਾ ਹੈ, ਬਸ ਫਿਰ ਬੱਲੇ ਬੱਲੇ ਕਰਾ ਦਿੰਦੇ ਆ ਲਾਉਣ ਨੂੰ ਮੇਲਾ, ਖਾਣਾ ਪੀਣਾ ਸਾਰਾ ਤਾਮਾ ਝਾਮਾ, ਇੰਜੋਇਮੈਂਟ। ਇਹ ਆਪਣੇ ਪਿੰਡ ਦਾ ਛੋਟਾ ਜਿਹਾ ਬਾਜ਼ਾਰ ਹੈ ਜੀ, ਜਿਹਨੂੰ ਤੁਸੀਂ ਕਹਿ ਸਕਦੇ ਹੋ ਬਈ ਇਹ ਸੈਂਟਰ ਹੈ। ਸੈਂਟਰ ਦੇ ਵਿੱਚ ਔਰ ਹਰ ਇੱਕ ਚੀਜ਼ ਦਾ ਪ੍ਰਬੰਧ ਹੈ। ਪੁਲਿਸ ਵੀ ਹੈ, ਐਂਬੂਲੈਂਸ ਵੀ ਹੈ, ਆਹ ਅੰਨ ਪਾਣੀ ਵਾਲਾ ਜੁਗਾੜ ਹੈ। ਤੇ ਆਹ ਹੈਗਾ ਛੋਟੀਆਂ ਮੋਟੀਆਂ ਚੀਜ਼ਾਂ, ਪੈਸੇ ਪੂਸੇ ਭੇਜਣੇ, ਆਪਣਾ ਕੀ ਉਹਨੂੰ ਕਹਿੰਦੇ ਆ, ਸਿਗਰਟਾਂ ਸੁਗਰਟਾਂ। Ciao signora. Buono. Ciao signora. ਇਹ ਆਪਣੇ ਕੁਲਫੀਆਂ ਦੀ ਦੁਕਾਨ ਹੈ ਜੀ। ਤੇ ਆਹ ਹੈਗੀ ਆ ਪਾਰਕਿੰਗ। ਤੇ ਉਸ ਤੋਂ ਅੱਗੇ ਇਹ ਆਪਣੇ ਰਿਹਾਇਸ਼ਾਂ ਨੇ। ਤੇ ਆਪਣੇ ਬੰਦੇ ਵੀ ਇੰਜੋਇਮੈਂਟ ਕਰ ਰਹੇ ਨੇ ਬੈਠੇ। ਔਰ ਬਾਈ ਨੇ ਗਲਾਸੀ ਗਲੂਸੀ ਕਰ ਰੱਖੀ ਹੈ, ਪ੍ਰਬੰਧ ਕਰ ਰੱਖਿਆ। ਇੱਧਰ ਭਾਜੀ ਇਹ ਵੀ ਸਮਾਨ ਸਬਤਾ ਲੈਣ ਆਏ ਹੋਏ।
ਉਹ ਲਿਆਇਆ ਤੂੰ ਬਈ, ਤੇ ਇੱਕ ਉਹ।
ਔਰ ਇਹ ਹੈ ਜੀ ਆਪਣੀ ਸ਼ਾਪ ਛੋਟੀ ਜਿਹੀ। ਤੇ ਆ ਆਪਣਾ ਵਿੱਚ ਹੀ ਖੜਾ ਹੈ। ਆਪਾਂ ਵੀ ਸਾਈਕਲਿਸਟ ਹਾਂ, ਰੋਜ਼ ਚਲਾਉਂਦੇ ਹਾਂ 2.5-3 ਕਿਲੋਮੀਟਰ।
ਇਸ ਲਈ ਇਹ ਆਪਣੀ ਨਿੱਕੀ ਜਿਹੀ ਸ਼ਾਪ ਹੈਗੀ। ਇਹ ਬਾਈ ਆਪਣੇ ਪੁਰਾਣੇ ਸਾਈਕਲਿਸਟ ਨੇ, ਅੱਜ ਕੱਲ੍ਹ ਵੈਸੇ ਨਹੀਂ ਚਲਾਉਂਦੇ, ਪਰ ਪੂਰਾ ਐਪਰੀਸ਼ੀਏਟ ਕਰਦੇ ਆ ਹਰ ਕੰਪਨੀ ਨੂੰ। ਅੱਜ ਸਾਰੇ ਸਾਈਕਲ ਚੱਕੀ ਫਿਰਦੇ ਆ, ਕਿਉਂਕਿ ਜਦੋਂ ਵੀ ਕੋਈ ਐਦਾਂ ਦਾ ਫੈਸਟੀਵਲ ਹੁੰਦਾ ਹੈ ਜਾਂ ਕੋਈ ਮਨਾਇਆ ਜਾਂਦਾ ਹੈ ਦਿਨ ਤਿਉਹਾਰ, ਤਾਂ ਲੋਕਾਂ 'ਚ ਉਤਸ਼ਾਹ ਜਾਗਦਾ। ਇਹ ਆਪਣਾ ਛੋਟਾ ਜਿਹਾ ਪਿੰਡ ਹੈ ਤੇ ਇਹ ਉਹੀ ਆਪਣਾ ਛੋਟਾ ਜਿਹਾ ਬਾਜ਼ਾਰ ਪਿੰਡ ਦਾ। ਤੇ ਇਹ ਆਪਣੇ ਭਾਜੀ ਗੁਰਮੀਤ ਸਿੰਘ ਜੀ ਆ ਗਏ, ਲੇਟ ਹੋ ਗਏ। ਤੇ ਇਹ ਦੇਖੋ ਜੀ, ਪੂਰਾ ਤਾਮਾ ਝਾਮਾ ਖਾਣ ਪੀਣ ਦਾ। ਸਤਿ ਸ੍ਰੀ ਅਕਾਲ ਜੀ। <laughs> Ciao signore, dove tua bici? ਹੈਂ? Dove bici tuo? Ecco, ਹਰ ਇੱਕ ਕੋਲ ਸਾਈਕਲ ਹੈ। ਇਹ ਵੀ ਪੁਰਾਣਾ ਸਾਈਕਲਿਸਟ ਹੈ। ਅਜੇ ਲਾਉਣਗੇ ਜੀ ਟਾਈਮ। ਬਸ ਮੈਂ ਰੋਟੀ ਖਾ ਕੇ ਆਇਆ। ਲਓ ਜੀ। ਸਾਰੇ welcome ਕਰਨ ਵਾਸਤੇ ਥਾਂ ਪਰ ਥਾਂ ਬੈਠੇ ਨੇ ਔਰ ਹਰ ਇੱਕ ਨੇ ਆਪੋ ਆਪਣਾ ਸਟਾਲ ਲਾਇਆ ਹੈ ਇਕੱਠੇ। ਇਹ ਕਿਉਂਕਿ ਇੱਕ ਗੈਦਰਿੰਗ ਹੈ, ਯਾਨੀ ਕਿ ਇਕੱਠੇ ਹੋ ਕੇ ਖਾ ਪੀ ਵੀ ਲੈਣਾ, ਆਮ ਤਾਂ ਮਿਲਦਾ ਨਹੀਂ। Ciao Anna। ਇਹ ਸਾਰੇ welcome ਕਰਨ ਵਾਸਤੇ, ਇਹ ਟ੍ਰੈਫਿਕ ਕੰਟਰੋਲ ਕਰਨ ਵਾਸਤੇ ਹਰ ਇੱਕ ਚੀਜ਼ ਦਾ ਪੂਰਾ ਪ੍ਰਬੰਧ ਹੈ, ਹਰ ਇੱਕ ਚੀਜ਼ ਦਾ ਪੂਰਾ ਪ੍ਰਬੰਧ ਹੈ। ਇੱਧਰ ਕਬਰਾਂ ਨੇ ਤੇ ਫੈਕਟਰੀ ਏਰੀਆ। ਪਿੰਡ ਛੋਟਾ ਜਿਹਾ ਹੈ, ਪਰ ਹਰ ਇੱਕ ਸਹੂਲਤ ਹੈ ਜੀ ਇੱਥੇ। ਸਤਿ ਸ੍ਰੀ ਅਕਾਲ ਜੀ। ਇੱਥੇ ਆਪਣੇ ਸਭ ਤੋਂ ਵੱਧ ਫੋਰਨਰ ਰਹਿੰਦੇ ਨੇ। ਇਹ ਪ੍ਰੋਟੈਕਸ਼ਨ ਵਾਲੇ ਖੜ੍ਹੇ ਨੇ, ਪੁਲਿਸ ਵੀ ਆ। Ciao।
ਇੱਧਰ ਫੈਕਟਰੀ ਏਰੀਆ ਸਾਰਾ ਬੰਦ ਹੈ, ਆਹ ਬਿਲਕੁਲ ਬੰਦ ਹੈ। ਇਹ 21 ਦਿਨ ਚੱਲਦੀ ਹੈ ਸਾਈਕਲ ਰੇਸ, ਔਰ ਰੋਜ਼ ਜਿਹੜਾ ਬੰਦਾ ਫਸਟ ਆਉਂਦਾ। Ciao, ciao. Ciao. ਤੇ ਰੋਜ਼ ਜਿਹੜਾ ਬੰਦਾ ਫਸਟ ਆਉਂਦਾ, ਉਹਨੂੰ 21,000 ਰੁਪਇਆ ਮਿਲਦਾ। ਆਹ ਦੇਖ ਕਿੰਨੇ ਵਧੀਆ ਫੁੱਲ ਰੱਖੇ ਹੋਏ ਆ। ਤੇ ਰੋਜ਼ ਜਿਹੜਾ ਫਸਟ ਆਉਂਦਾ, ਉਹਨੂੰ 11,000, ਤੇ ਜਿਹੜਾ ਸਭ ਤੋਂ ਵੱਧ ਦਿਨ ਜਿੱਤਦਾ, ਯਾਨੀ ਕਿ 21 ਦਿਨਾਂ 'ਚ ਜਿਹੜਾ ਸਾਰਿਆਂ ਤੋਂ ਵੱਧ ਦਿਨਾਂ ਦਾ ਵਿਨਰ ਹੁੰਦਾ, ਉਹਨੂੰ ਇਹ ਦਿੰਦੇ ਆ ਜੀ 2 ਲੱਖ। ਜਗ੍ਹਾ ਜਗ੍ਹਾ ਘਰਾਂ ਦੇ ਵਿੱਚ ਹੋਰ ਸਾਰੇ ਯਾਨੀ ਕਿ ਬੰਦੇ ਇੰਜੋਇਮੈਂਟ ਕਰ ਰਹੇ ਆ, ਕਿਉਂਕਿ ਬਹਾਨੇ ਨਾਲ ਇਕੱਠੇ ਹੋ ਜਾਂਦੇ ਆ। ਉਂਝ ਤਾਂ ਇੱਥੇ ਕੰਮ ਦੀ ਇੰਨੀ ਟੈਨਸ਼ਨ ਹੁੰਦੀ ਹੈ ਕਿ ਬੰਦਾ ਕੰਮ ਤੋਂ ਘਰੇ, ਘਰੇ ਕੰਮ ਤੇ ਬਸ। ਇੱਧਰ ਵੀ ਦੇਖੋ। ਸਤਿ ਸ੍ਰੀ ਅਕਾਲ ਜੀ, ਬਾਏ ਬਾਏ। ਇਹ ਸਾਹਮਣੇ ਹੈ ਜੀ, ਇਹ ਬਹੁਤ ਵੱਡਾ ਖਿਡਾਰੀ ਸੀ, ਇਹ ਕਈ ਵਾਰੀ ਜਿੱਤਿਆ ਸੀ, ਜੀਰਾ ਇਟਾਲੀਆ, ਜੀਰੋ ਇਟਾਲੀਆ। Ciao. Ciao. ਲਓ ਜੀ, ਆਪਣੇ ਘਰੇ ਆ ਕੇ ਵੀ ਲੱਗ ਗਿਆ ਸਟਾਲ ਖਾਣ ਪੀਣ ਦਾ। ਤੇ ਆਪਾਂ ਵੀ ਹੁਣ ਪਹੁੰਚ ਗਏ ਹਾਂ ਘਰੇ। ਇਹ ਬੰਦਾ ਸੀ ਜੀ ਆਪਣਾ, ਸਾਈਕਲਿਸਟ ਸੀ ਇਟਲੀ ਦਾ ਔਰ ਬਹੁਤ ਮਸ਼ਹੂਰ ਸੀ, ਪਰ ਇਹਦੀ ਡੈਥ ਹੋ ਗਈ, ਹਾਰਟ ਅਟੈਕ ਵਗੈਰਾ ਹੋ ਗਿਆ। ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਇਟਲੀ ਦੀ ਸਭ ਤੋਂ ਵੱਡੀ ਰੇਸ ਹੈ ਜੀ। ਯੂਰਪ ਦੇ ਜਿੰਨੇ ਕੰਟਰੀ ਨੇ, ਸਾਰੇ ਇਹਦੇ 'ਚ ਭਾਗ ਲੈਂਦੇ ਆ। ਅਮਰੀਕਾ ਤੋਂ ਲੋਕ ਆਉਂਦੇ ਆ। ਯੂਰਪ ਦੀ ਜੇ ਮੰਨੀਏ ਤਾਂ ਬਹੁਤ ਵੱਡੀ ਰੇਸ ਹੈ।
ਸਿਕਿਉਰਿਟੀ ਦੇਖੋ ਜੀ, ਸਿਕਿਉਰਿਟੀ ਦੇਖੋ ਸਾਈਕਲਾਂ ਵਾਲਿਆਂ ਦੀ। ਸਾਡੇ ਸਾਈਕਲ ਵਾਲੇ ਨੂੰ ਕੋਈ ਰੋਡ ਤੇ ਨਹੀਂ ਚੜ੍ਹਨ ਦਿੰਦਾ। ਤੇ ਇੱਥੇ ਦੇਖੋ ਸਾਈਕਲ ਵਾਲਿਆਂ ਦੀ ਇੱਜ਼ਤ। ਐਵੇਂ ਨਹੀਂ ਜੀ ਯੂਰਪ ਅੱਗੇ ਸਾਡੇ ਤੋਂ। ਹਰ ਕੰਟਰੀ ਦੀਆਂ ਗੱਡੀਆਂ, ਸਲੋਵਾਕੀਆ, ਸਲੋਵਾਕੀਆ ਦੀਆਂ ਗੱਡੀਆਂ, ਔਰ ਉਹਨਾਂ ਦੀ ਪੁਲਿਸ ਵੀ ਨਾਲ ਆਈ ਹੋਈ ਹੈ। ਹਰ ਕੰਟਰੀ ਦੀ ਪੂਰੀ ਸਿਕਿਉਰਿਟੀ ਨਾਲ ਆਈ ਹੋਈ ਹੈ, ਐਂਬੂਲੈਂਸ, ਇਹ ਉਹ ਸਾਰਾ ਕੁਛ। ਅਸੀਂ ਤੁਹਾਨੂੰ ਬਹੁਤ ਥੋੜ੍ਹੀਆਂ ਗੱਡੀਆਂ ਦਿਖਾਈਆਂ ਨੇ, ਬਹੁਤ ਥੋੜ੍ਹਾ ਧਾਮਾ ਝਾਮਾ ਦਿਖਾਇਆ, ਪਤਾ ਹੀ ਨਹੀਂ ਕਿੰਨੀ ਕੁ ਗੱਡੀ ਲੰਘ ਗਈ ਹੈ, ਸੈਂਕੜਿਆਂ ਦੇ ਹਿਸਾਬ ਨਾਲ। ਇੰਨੀ ਸਿਕਿਉਰਿਟੀ। ਕੁਛ ਤਾਂ ਲੰਘ ਗਏ ਜੀ ਥੋੜ੍ਹੇ ਜਿਹੇ। ਇਹ ਸਿਰਫ ਟਰਾਇਲ ਵਾਲੇ ਨੇ, ਅਸਲੀ ਖਿਡਾਰੀ ਅਜੇ ਪਿੱਛੇ ਆਉਣਗੇ। ਆ ਗਿਆ ਹੁਣ ਹੈਲੀਕਾਪਟਰ, ਆ ਗਿਆ ਨਾ ਜਿਹੜਾ। ਇਹ ਹੈਲੀਕਾਪਟਰ ਸਿਕਿਉਰਿਟੀ ਜੀ, ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਤੁਹਾਨੂੰ ਦਿਸ ਰਿਹਾ ਹੋਊਗਾ, ਪਰ
Dai, Lucia, dai, dai, sbelletati, tira via il telefonino che te vien fora in televisione, no? Dai. Dai, dai, dai.
ਇਹਨੇ ਜਿੱਥੇ ਜਿੱਥੇ ਸਾਈਕਲਾਂ ਨੇ ਜਿਉਂ ਜਿਉਂ ਜਾਣਾ, ਤਿਉਂ ਤਿਉਂ ਇਹ ਉੱਤੇ ਉੱਤੇ ਹੀ ਰਹੂਗਾ। ਲਓ ਜੀ, ਆ ਰਹੇ ਨੇ ਹੀਰੋ। ਰੋਜ਼ ਦਾ 200 ਕਿਲੋਮੀਟਰ ਸਾਈਕਲ ਚਲਾਉਂਦੇ ਆ, ਰੋਜ਼ ਦਾ, ਰੋਜ਼ ਦਾ 200 ਕਿਲੋਮੀਟਰ। ਔਰ ਇਟਲੀ ਦੀ ਸਭ ਤੋਂ ਵੱਡੀ ਰੇਸ। ਦੇਖੋ, ਇਹ ਹੈ ਸਪੋਰਟਸਮੈਨਸ਼ਿਪ। ਕਿਹੜੇ ਹਿਸਾਬ ਨਾਲ ਰਲਾਂਗੇ ਅਸੀਂ ਇਹਨਾਂ ਨਾਲ? ਦੱਸੋ ਤਾਂ ਸਹੀ, ਦੱਸੋ ਤਾਂ ਸਹੀ, ਕਿਹੜੇ ਹਿਸਾਬ ਨਾਲ ਰਲਾਂਗੇ ਇਹਨਾਂ ਨਾਲ?
ਆਹ ਸਾਰਾ ਤਾਮਾ ਝਾਮਾ ਕਦੋਂ ਇਕੱਠਾ ਕਰਾਂਗੇ? ਖਾ ਗਏ ਅੰਬਾਨੀ ਅਡਾਨੀ, ਅੰਬਾਨੀ ਅਡਾਨੀ ਖਾ ਗਏ, ਸਾਰਾ ਕੁਛ ਖਾ ਗਏ। ਚੋਰਾਂ ਦੇ ਵੱਸ ਪੈ ਗਿਆ ਦੇਸ਼। ਇਹਨਾਂ ਦੀ ਕਦੋਂ ਰੀਸ ਕਰਾਂਗੇ ਬਾਈ, ਕਦੋਂ ਰੀਸ ਕਰਾਂਗੇ? ਚਲੋ, ਦਾਤਾ ਕਿਤੇ ਕਰੂਗਾ ਕਿਰਪਾ। ਇਸ 1-1.5 ਮਿੰਟ ਵਾਸਤੇ 3 ਘੰਟੇ ਰੋਡ ਬੰਦ ਕੀਤਾ ਤੇ ਲੋਕਾਂ ਨੇ ਇੰਜੋਏ ਕੀਤਾ। ਐਂਬੂਲੈਂਸਾਂ ਦੇਖ ਲਓ ਤੁਸੀਂ ਕਿੱਦਾਂ ਜਾ ਰਹੀਆਂ ਨੇ। ਕਿੰਨੀਆਂ ਐਂਬੂਲੈਂਸਾਂ ਨੇ, ਐਂਬੂਲੈਂਸਾਂ, ਪੁਲਿਸ, ਪੁਲਿਸ। ਇਹ ਸਲੋਵਾਕੀਆ ਦੀ ਪੁਲਿਸ, ਸਲੋਵੇਨੀਆ ਦੀ ਪੁਲਿਸ ਹੈ। ਇਹ ਵੀ ਐਂਬੂਲੈਂਸ, ਇਹ ਤਾਂ ਇਟਲੀ ਦੀ ਹੈ। ਇਹ ਐਡ ਵਾਲੀਆਂ ਗੱਡੀਆਂ, ਐਡ ਵਾਲੀਆਂ ਗੱਡੀਆਂ, ਪੁਲਿਸ। ਇਹ ਆਪਣੇ ਇਲਾਕੇ ਵਾਲੇ ਆ ਗਏ। ਇਹ ਹੁਣ ਯਾਨੀ ਕਿ ਓਕੇ ਦੀ ਰਿਪੋਰਟ ਦੇਣ ਵਾਲੀ ਗੱਡੀ ਆ ਜਾ ਰਹੀ ਹੈ ਪਿੱਛੇ।
Te smaltise.